ਪਿਛਲੇ ਸਾਲਾਂ ਦਾ ਬਕਾਇਆ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਗੰਨੇ ਦੀ ਰਹਿੰਦੀ ਪੇਮੈਂਟ ਜਾਰੀ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੂਰੀ ਸ਼ੂਗਰ ਮਿਲ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ। ਧੂਰੀ ਸ਼ੂਗਰ ਮਿਲ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ। ਕਿਸਾਨਾਂ ਨਾਲ ਝੂਠੀਆਂ ਚਾਲਾਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਵਤਾਰ ਸਿੰਘ ਧਾਰੀ ਭੁੱਲੜੀ।
ਕਿੰਨੀ ਪੇਮੈਂਟ ਰਹਿੰਦੀ ਹੈ, ਹੁਣ ਮਸਲਾ ਕਿੱਥੇ ਫਸਿਆ ਹੋਇਆ?
ਤਕਰੀਬਨ 12 ਕਰੋੜ ਰੁਪਏ ਤੋਂ ਉੱਪਰ ਪੇਮੈਂਟ ਰਹਿ ਰਹੀ ਹੈ। ਤੇ ਹੁਣ ਜ਼ਿਆਦਾ ਮਸਲਾ ਤਾਂ ਇਹ ਹੈ ਜੀ, ਗੰਨਾ ਅਸੀਂ ਇਹ ਸ਼ੂਗਰ ਮਿੱਲ ਵਾਸਤੇ ਬੀਜਿਆ ਸੀ। ਹੁਣ ਮਿੱਲ ਵਾਲੇ ਕਹਿੰਦੇ ਨੇ ਅਸੀਂ ਸ਼ੂਗਰ ਮਿੱਲ ਨਹੀਂ ਚਲਾਉਣਾ, ਪਰ ਇਹਨਾਂ ਨੇ ਸਰਕਾਰ ਨੂੰ ਲਿਖ ਕੇ ਦਿੱਤਾ ਹੋਇਆ ਵੀ ਅਸੀਂ ਇਹ ਗੰਨੇ ਦਾ ਪ੍ਰਬੰਧ ਕਰਾਂਗੇ। ਪਰ ਕੱਲ੍ਹ ਪਰਸੋਂ ਦਾ ਜਦੋਂ ਦਾ ਸਾਨੂੰ ਪਤਾ ਲੱਗਿਆ ਵੀ ਇਹ ਦੂਸਰੀਆਂ ਮਿੱਲਾਂ ਨੂੰ ਅਲਾਟ ਕਰਤਾ, ਪਰ ਅਸੀਂ ਇਹ ਗੰਨਾ ਜਿਹੜਾ ਇਸ ਮਿੱਲ ਵਾਸਤੇ ਬੀਜਿਆ ਸੀ, ਇਸ 'ਚ ਹੀ ਅਸੀਂ ਭੁਗਤਾਨ ਕਰਾਂਗੇ। ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੇ ਨਹੀਂ ਚਲਾਉਣਾ ਤਾਂ ਅਸੀਂ ਇੱਥੇ ਸੜਕਾਂ ਜਾਮ ਕਰਨ ਨੂੰ ਮਜਬੂਰ ਹੋਵਾਂਗੇ।
ਕਿੰਨਾ ਕੁ ਗੰਨਾ ਜਿਹੜਾ ਇਸ ਵਾਰੀ ਇੱਥੇ ਪੀਆ ਜਾਣਾ?
ਤਕਰੀਬਨ 24-2500 ਏਕੜ ਤੋਂ ਉੱਪਰ ਗੰਨਾ ਇਸ ਧੂਰੀ ਏਰੀਏ ਦਾ, 1000 ਕੁ ਏਕੜ ਨਾਲ ਜਿਹੜਾ ਅਲਾਟ ਹੈ ਦੂਸਰੀਆਂ ਪਿੰਡ ਨੇ, ਉਹ ਵੀ ਇਸੇ ਦੇ ਆ, ਤਕਰੀਬਨ 3200 ਏਕੜ ਗੰਨਾ।
ਅੱਜ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ?
ਪ੍ਰਸ਼ਾਸਨ ਨਾਲ ਤਾਂ ਕੱਲ੍ਹ ਪਰਸੋਂ ਦੀ ਚੱਲੀ ਜਾਂਦੀ ਆ, ਸਾਨੂੰ ਲਾਰਾ ਜਾਂ ਲੋਲੀਪੋਪ ਜੇ ਦੇ ਕੇ ਮੋੜ ਦਿੰਦੇ ਨੇ, ਪਰ ਅੱਜ ਸਾਨੂੰ ਮਜਬੂਰ ਹੋ ਕੇ ਇੱਥੇ ਰੋਡ ਜਾਮ ਕਰਨੀ ਪਈ ਹੈ।
ਚਿਮਨੀ ਤੋਂ ਵੀ ਚੜੇ ਤੇ ਕੀ ਕਹਿ ਕੇ ਤਾਰਿਆ ਗਿਆ ਸੀ ਤੁਹਾਨੂੰ ਜਦੋਂ?
ਬਸ ਉਦੋਂ ਵੀ ਕੱਲ੍ਹ ਨੂੰ ਤੁਹਾਡੀ 2 ਵਜੇ ਮੀਟਿੰਗ ਕਰਵਾ ਕੇ ਬਸ ਸ਼ੂਗਰ ਮਿੱਲ ਚਲਵਾ ਦਿਆਂਗੇ, ਪਰ ਜਦੋਂ ਦੂਸਰੇ ਦਿਨ 2 ਵਜੇ ਗਏ, ਕਹਿੰਦੇ ਜੀ ਗੰਨਾ ਅਲਾਟ ਕਰਤਾ, ਚਲਾਉਣ ਵਾਲਾ ਤਾਂ ਇੱਕ ਪਾਸੇ ਰਹਿ ਗਿਆ।
ਹੁਣ ਕਦ ਤੱਕ ਬੈਠਣਾ ਇੱਥੇ?
ਜਦੋਂ ਤੱਕ ਸਾਡਾ ਮਸਲਾ ਨਹੀਂ ਹੱਲ ਹੁੰਦਾ, ਉਦੋਂ ਤੱਕ ਬੈਠਣ ਨੂੰ ਅਸੀਂ ਮਜਬੂਰ ਹਾਂ।
ਕੀ ਨਾਂ ਹੈ ਤੁਹਾਡਾ?
ਹਰਜੀਤ ਸਿੰਘ ਬੋਗਰਾ ਜੀ।
ਮਸਲਾ ਕੀ ਹੈ ਜੋ ਅੱਜ ਤੁਸੀਂ ਪੁਲ ਰੋਕਿਆ?
ਮਸਲਾ ਤਾਂ ਇਹ ਉਹੀ ਆ ਜੀ, ਗੰਨੇ ਦੀ ਪਿਛਲੀ ਅਦਾਇਗੀ ਨੂੰ ਲੈ ਕੇ ਤੇ ਮਿੱਲ ਨੂੰ ਚਲਾਉਣ ਵਾਸਤੇ। ਪਰਸੋਂ ਅਸੀਂ ਮਿੱਲ ਦੇ ਅੰਦਰ ਧਰਨਾ ਲਾਇਆ ਸੀ, ਕਿਸਾਨ ਚਿਮਨੀ ਦੇ ਉੱਤੇ ਚੜ੍ਹੇ ਤੇ ਸਾਡਾ ਵੀ ਮੰਨ ਲਓ ਐਵੇਂ ਤੀ ਵੀ ਅਸੀਂ ਰੋਡ ਵਾਲੇ ਪਾਸੇ ਨੂੰ ਨਾ ਜਾਈਏ, ਪਰ ਪਰਸੋਂ ਇਹਨਾਂ ਨੇ ਕੀ ਕਰਿਆ, ਪ੍ਰਸ਼ਾਸਨ ਨੇ ਤੇ ਸਰਕਾਰ ਦੀ ਸਹਿ ਤੇ ਸਾਨੂੰ ਝੂਠ ਬੋਲ ਕੇ ਉੱਥੋਂ ਠਾਲਤਾ ਵੀ ਪਰਸੋਂ ਨੂੰ ਤੁਹਾਡਾ ਗੰਨਾ ਬਾਉਂਡ ਹੋ ਜੂ ਤੇ ਟਰਾਲੀਆਂ ਲਿਆਇਓ, ਮਿੱਲ ਚੱਲ ਪਊ। ਅਸੀਂ ਟਰਾਲੀਆਂ ਭਰੀ ਖੜ੍ਹੇ ਆ, ਮਿੱਲ ਦਾ ਇਹਨਾਂ ਨੇ ਗੇਟ ਨਹੀਂ ਖੋਲ੍ਹਿਆ, ਨਾ ਗੰਨਾ ਬਾਉਂਡ ਕਰਿਆ। ਕੱਲ੍ਹ ਸਾਰਾ ਦਿਨ ਬਹਿ ਕੇ ਮੁੜ ਗਏ, ਅੱਜ ਤੜਕੇ ਦੇ ਬੈਠੇ ਆ, ਮਿੱਲ ਦਾ ਦਫ਼ਤਰ ਨਹੀਂ ਖੋਲ੍ਹਿਆ।
ਅਸੀਂ ਜਦ ਫੋਨ ਵੀ ਕਰੇ ਨੇ ਚਾਰੇ ਪਾਸੇ ਹਨਾ, ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ। ਸੋ ਸਾਡੀ ਬੇਨਤੀ ਆ ਵੀ ਇਹਨੂੰ ਜਿਹੜੀ ਸਾਡੀ ਪਿਛਲੀ ਪੇਮੈਂਟ ਆ, ਜੇ ਪਿਛਲੇ ਸਾਲ ਦੀ ਸਾਰੀ ਪੇਮੈਂਟ ਪਈ ਆ 17 ਕਰੋੜ ਰੁਪਈਆ, ਕਿਸਾਨ ਜਾਵੇ ਤਾਂ ਜਾਵੇ ਕਿੱਥੇ? ਫਸਲ ਦੂਜੀ ਵੀ ਸਿਰ ਤੇ ਆ ਗਈ, ਪਿਛਲੀ ਪੇਮੈਂਟ ਸਾਨੂੰ ਦਿੱਤੀ ਨਹੀਂ ਤੇ ਗੰਨਿਆ ਮੰਨ ਲਓ ਅਸੀਂ ਸਿਰ ਤੇ ਖੜਾ ਉਹਨੂੰ ਉਹਦਾ ਕੀ ਕਰੀਏ, ਵੱਢੀ ਬੈਠੇ ਆ।
ਲੱਗਦਾ ਨਹੀਂ ਰੋਡ ਰੋਕਣਾ, ਲੋਕ ਵੀ ਪਰੇਸ਼ਾਨ ਹੋ ਰਹੇ ਨੇ, ਕੀ ਕਾਰਨ ਹੋਇਆ ਇਹ?
ਬਹੁਤ ਲੱਗਦਾ। ਅਸੀਂ ਮੰਨ ਲਾ ਪਰਸੋਂ ਇਸੇ ਗੱਲ ਦੇ ਮਾਰੇ ਮਿੱਲ ਦੇ ਅੰਦਰ ਬੈਠੇ ਤੇ ਵੀ ਅਸੀਂ ਮਤਲਬ ਵੀ ਇੱਥੇ ਬੈਠ ਕੇ ਕਿਸਾਨ ਚਿਮਨੀ ਦੇ ਉੱਤੇ ਚੜ੍ਹ ਗਏ। ਉੱਥੋਂ ਸਾਨੂੰ ਇਹਨਾਂ ਨੇ ਝੂਠ ਬੋਲ ਕੇ ਠਾਲਤਾ ਵੀ ਪਰਸੋਂ ਨੂੰ ਮਿੱਲ ਚੱਲ ਪਊ, ਨਾਲੇ ਪੇਮੈਂਟਾਂ ਪੈ ਜਾਣਗੀਆਂ। ਹੁਣ ਨਾ ਕੋਈ ਰੁਪਈਆ ਪਿਆ ਤੇ ਨਾ ਮੰਨ ਲਓ ਮਿੱਲ ਚੱਲਿਆ, ਅਸੀਂ ਟਰਾਲੀਆਂ ਭਰੀ ਖੜੇ ਆ।
ਹੁਣ ਕੀ ਪ੍ਰੋਸੈਸ ਕੀ ਕਰਨ ਅੱਗੇ ਪ੍ਰੋਸੈਸ ਕੀ ਹੈ?
ਅੱਗੇ ਤਾਂ ਇਹ ਅੱਜ ਇਹਨਾਂ ਨੂੰ ਹਨਾ ਦੇਖਦੇ ਹਾਂ ਅਸੀਂ ਸ਼ਾਮ ਤੱਕ ਕੀ ਕਰਦੇ ਨੇ। ਜੇ ਇਹਨਾਂ ਨੇ ਕੋਈ ਨਾ ਮੰਨ ਲਓ ਕਰਿਆ ਤਾਂ ਕੱਲ ਤੋਂ ਅਗਲੇ ਦਿਨ ਸਾਡੀਆਂ ਟਰਾਲੀਆਂ ਭਰ ਰਹੀਆਂ ਨੇ, ਹੋਰ ਵੀ 10-12 ਭਰੀਆਂ ਖੜੀਆਂ ਨੇ। ਜਿੱਦਾਂ 60-70 ਟਰਾਲੀਆਂ ਹੋ ਗਈਆਂ, ਅਸੀਂ ਮਿੱਲ ਦੇ ਅੰਦਰ ਕੋਲੇ ਲਿਆਵਾਂਗੇ। ਜੇ ਤਾਂ ਇਹਨਾਂ ਨੇ ਮਿੱਲ ਚਲਾਤਾ ਠੀਕ ਆ, ਨਹੀਂ ਉਹ ਟਰਾਲੀਆਂ ਮੋੜ ਕੇ ਰੋਡਾਂ ਤੇ ਹੀ ਲਿਆਵਾਂਗੇ।